ਧੰਨ ਗੁਰੂ ਰਾਮਦਾਸ ਜੀ ਦਾ ਸਰਬੰਸ। ਮੈਂ ਇਹ ਨਹੀਂ ਕਿ ਗੁਰੂ ਗੋਬਿੰਦ ਸਿੰਘ ਜੀ ਲਫ਼ਜ਼ ਆਪਾਂ ਹਟਾ ਦੇਣਾ, ਸਰਬੰਸਦਾਨੀ ਨੇ, ਪਰ ਸ਼ੁਰੂਆਤ ਕਿੱਥੋਂ ਹੈ? ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਉਹਨਾਂ ਦੇ ਪੁੱਤਰ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦ। ਪੁੱਤਰ ਹੋਏ ਨਾ। ਗੁਰੂ ਰਾਮਦਾਸ ਜੀ ਦੇ ਪੜਪੋਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ। ਧੰਨ ਗੁਰੂ ਰਾਮਦਾਸ ਜੀ ਦੇ ਪੜਪੋਤੇ ਦੇ ਚਾਰ ਪੋਤੇ ਸ਼ਹੀਦ। ਫਿਰ ਸੁਣਿਓ, ਪੜਪੋਤੇ ਦੇ ਚਾਰ ਪੋਤੇ, ਪੜਪੋਤੇ ਹੋ ਗਏ ਗੁਰੂ ਤੇਗ ਬਹਾਦਰ ਸਾਹਿਬ ਜੀ, ਸੌਖਾ ਆਪਾਂ ਸਮਝ ਲਈਏ। ਬਾਬਾ ਹਰਦਾਸ ਜੀ, ਹਰਦਾਸ ਜੀ ਤੋਂ ਗੁਰੂ ਰਾਮਦਾਸ ਜੀ, ਗੁਰੂ ਰਾਮਦਾਸ ਜੀ ਤੋਂ ਗੁਰੂ ਅਰਜਨ ਦੇਵ ਜੀ, ਗੁਰੂ ਅਰਜਨ ਦੇਵ ਤੋਂ ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਹਰਗੋਬਿੰਦ ਸਾਹਿਬ ਤੋਂ ਗੁਰੂ ਤੇਗ ਬਹਾਦਰ ਸਾਹਿਬ ਜੀ। ਖੂਨ ਦੇ ਰਿਸ਼ਤੇ ਕਰਕੇ। ਉਂਝ ਗੱਦੀ ਦੇ ਤੌਰ ਤੇ ਗੁਰੂ ਹਰਰਾਏ ਸਾਹਿਬ ਜੀ, ਅੱਗੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ। ਸੰਗਤ ਜੀ, ਪੁੱਤਰ ਗੁਰੂ ਰਾਮਦਾਸ ਜੀ ਦਾ ਸ਼ਹੀਦ, ਪੜਪੋਤਾ ਗੁਰੂ ਤੇਗ ਬਹਾਦਰ ਗੁਰੂ ਰਾਮਦਾਸ ਜੀ ਦਾ ਸ਼ਹੀਦ, ਪੜਪੋਤੇ ਦੇ ਚਾਰ ਪੋਤੇ ਅੱਗੋਂ ਸ਼ਹੀਦ। ਮੈਂ ਅਰਜ਼ ਕਰਾਂ ਕਿ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਉਹਨਾਂ ਦੀ ਪੜਪੋਤ ਨੂੰਹ ਮਾਤ ਗੁਜਰੀ ਜੀ ਵੀ ਸ਼ਹੀਦ। ਇਹ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਦਾ ਸਰਬੰਸ ਹੈ, ਜਿਨ੍ਹਾਂ ਨੇ ਸਾਡੇ ਤੇ ਰਹਿਮਤਾਂ ਕੀਤੀਆਂ। ਅੱਜ ਅਸੀਂ ਆਏ ਹਾਂ, ਬਸ ਇੱਕ ਸਵਈਆ ਹੋਰ।